ਜੱਟੀਏ, ਆਓ ਮਿੱਤਰਾਂ ਦੀ ਪੁੱਛ ਹੱਲ ਕਰੇ ਬਸ।
ਆਹ ਕੀ ਹੋ ਗਿਆ ਯਾਰ, ਪਿੱਕਾ ਟੇਢਾ ਕਰਕੇ ਲਾਈ ਬੈਠਾ ਮੂਰੇ ਕੇ ਵਿੱਚ ਬੁੱਚ ਵੱਜਿਆ। ਪੰਜ ਸੌ ਬਾਰਾਂ ਦੀ ਸਪੀਡ ਤੇ ਐਂ ਲਈ ਜਾਂਦੇ, ਪਤਾ ਨਹੀਂ ਕੀ ਕਰੀ ਜਾਂਦੇ। ਡਾਊਨ ਹਿੱਲ ਵੀ ਐਂ ਤਾਰੀ ਆ। ਉੱਥੋਂ ਤਾਈਂ ਤਾਂ ਤੁਹਾਨੂੰ ਟ੍ਰੈਫਿਕ ਦੇਖ ਜੂਗਾ, ਇੰਨੇ ਕ ਜ਼ਿਆਦੇ ਟਰੱਕ, ਗੱਡੀਆਂ, ਸਾਰੇ ਵਹੀਕਲ ਹੋਏ ਵੇ ਨਾ। ਉਹਨੇ ਕਹਿੰਦੇ ਜੀ ਰੋਡ ਦਾ ਵਿਊ ਨਹੀਂ ਆਉਂਦਾ, ਚੱਕੋ ਫਿਰ ਵਿਊ। ਕਹਿੰਦੇ ਮੈਂ ਇੱਥੇ ਸਨ ਆਇਆ, ਤਿੰਨ ਗੱਡੀਆਂ ਖੜੀਆਂ ਮਾਮਿਆਂ ਦੀਆਂ ਇਕੱਠੀਆਂ ਹੀ। ਮੈਨੂੰ ਗੋਰੇ ਨੇ ਕਹਿਤਾ, ਕਹਿੰਦਾ ਵੀ ਮੱਛਰ ਬਹੁਤ ਆ, ਨਾਲ ਡਰਾਈਵ ਕਰੀ ਵੀ ਮੂਰੇ ਮੂਸ ਮਾਸ ਨਹੀਂ ਦੀਂਦਾ ਮੁੜ ਕੇ, ਕਿਉਂਕਿ ਭਾਈ ਉਹਨੇ ਟਰੱਕ ਇੱਥੇ ਹੀ ਖੜੇ ਆ ਰਾਈਟ ਆਫ ਹੋਏ ਵੇ, ਜਿਹੜੇ ਵੱਜੇ ਬੁੱਜੇ ਵੇ ਆ। ਆਹ ਦੇਖੋ ਗੱਡੀ ਦੀ ਕੀ ਹਾਲਤ ਹੋਈ ਪਈ ਆ। ਬੰਦਾ ਖੜਾ ਬਾਈ ਦਾੜੀ ਸ਼ੇਪ ਕਰੀ ਜਾਂਦਾ ਯਾਰ ਉੱਥੇ। ਤੇ ਗੋਰਿਆਂ ਦਾ ਬਾਈ ਮੂੰਹ ਦੇਖਣ ਵਾਲਾ ਸੀਗਾ, ਗੋਰੇ ਨੇ ਹੱਥ। ਤੁਸੀਂ ਕਰੋ ਸਾਰੇ ਜਾਣੇ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਕਰਦੇ ਨਹੀਂ ਤੁਸੀਂ ਵੀਡੀਓ ਦੇਖ ਕੇ ਬਾਹਲੇ ਬੰਦੇ ਉਵੇਂ ਹੀ ਲੰਘ ਜਾਂਦੇ ਆ। ਤੇ ਇੱਕ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ, ਇੰਨੇ ਨਾਲ ਵੀਡੀਓ। ਕਹਿੰਦੇ ਕਿਆ ਹਾਲ ਚਾਲ ਆ ਸਕਦੇ ਫਿਰ, ਔਰ ਸਾਰੇ ਚੜ੍ਹਦੀ ਕਲਾ ਚ। ਮਾਰੀਏ ਕਹਿੰਦੇ ਟਾਇਰਾਂ ਦੇ ਥੋੜੀ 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 ਥੋੜੀ। ਆ ਕੀ ਚੱਕੀ ਜਾਂਦਾ ਇੱਥੇ ਨਾ, ਆ ਚੱਲਦੇ ਆ ਜਿਆਦੇ ਆਪਣਾ ਲੱਕੜਾਂ ਵਾਲੇ ਟਰੱਕ। ਤੁਹਾਨੂੰ ਦੱਸਦਾ, ਲੱਕੜਾਂ ਵਾਲੇ ਆ ਜਿਹੜਾ ਬੂਰਾ ਬਾਰਾ ਨਹੀਂ ਹੁੰਦਾ, ਉਹਨਾਂ ਦੀ ਵੀ ਇੱਥੇ ਕੰਪਨੀ ਹੈ ਇੱਥੇ। ਉਹਨੇ ਸੀ ਆਪਾਂ ਨੂੰ ਮੁੰਡਾ ਮਿਲਿਆ ਮਣੀ, ਜੋ ਇੱਕ ਵਾਰੀ ਉੱਥੇ ਆਪਣਾ ਜਦੋਂ ਇੰਡੀਆ ਤੋਂ ਆਏ ਆਏ ਆਪਣਾ ਟਰੱਕ ਨਹੀਂ ਸਟਕ ਹੋ ਗਏ ਹਿੱਲ ਤੇ, ਤੇ ਉਹ ਸਾਰੇ ਇੱਥੋਂ ਲੱਕੜਾਂ ਦਾ ਕੰਮ ਕਰਦੇ ਆ ਬੂਰੇ ਦਾ। ਆ ਨਹੀਂ ਆ ਜਿਹੜੇ ਢੇਰ ਲੱਗੇ ਪਏ ਆ, ਇਹਦਾ ਲੋਡ ਲੈ ਕੇ ਆਉਂਦੇ ਜੰਗਲਾਂ ਚੋਂ। ਇਹਨਾਂ ਦੇ ਹੈਪਨ ਹੁਪਨ ਬਹੁਤ ਹੁੰਦੇ ਰਹਿੰਦੇ ਆ। ਦੇਖੋ ਇਹਨਾਂ ਟਰੱਕ ਇੱਥੇ ਹੀ ਖੜੇ ਆ ਰਾਈਟ ਆਫ ਹੋਏ ਵੇ, ਜਿਹੜੇ ਵੱਜੇ ਬੁੱਜੇ ਵੇ ਆ। ਆਹ ਦੇਖੋ ਗੱਡੀ ਦੀ ਕੀ ਹਾਲਤ ਹੋਈ ਪਈ ਆ ਬਾਬੇ, ਏਅਰ ਬੈਗ ਵੀ ਖੁੱਲ ਗਏ ਆ ਸਾਰੇ, ਨਵੀਂ ਗੱਡੀ ਹੈ ਜਮਾਂ। ਆਹ ਤਾਂ ਚੱਲਦਾ ਮਣੀ ਦਾ ਯਾਰ, ਪਤਾ ਨਹੀਂ ਆਹੀ ਸੀ ਟਰੱਕ ਕਿ ਕਿਹੜਾ ਸੀ, ਹੁਣ ਤਾਂ ਉਹ ਮੂਵ ਹੋ ਗਿਆ ਐਡਮਿੰਟਨ। ਵਾਲਵੋ ਹੀ ਸੀ ਉਹਦੇ ਕੋਲੇ, ਮੈਨੂੰ ਲੱਗਦਾ ਆਹੀ ਤਾਂ ਨਹੀਂ ਸੀ ਕਿਤੇ ਮਣੀ ਕੋਲੇ। ਆਹ ਨਹੀਂ ਟਾਇਰ ਦੇਖੀ ਨਾ, ਸਪੈਸ਼ਲ ਆ ਜੰਗਲ 'ਚ ਚੱਲਦੇ ਆ, ਕਿਉਂਕਿ ਕਿਹੜਾ ਉੱਥੇ ਰੋਡ ਬਣੇ ਹੁੰਦੇ ਆ। ਤੇ ਆਹ ਟਾਇਰ ਦੇਖ ਲਓ।
ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਦੁਪਹਿਰਾ ਹੀ ਹੋ ਗਿਆ ਇੱਥੇ। ਰਾਤ ਵੀ ਮੈਂ ਦੱਸ ਕੇ ਰਿਹਾ ਯਾਰ, ਇੱਥੇ ਨਾ ਵਾਈਟ ਰਿਵਰ ਤਾਂ ਕਰਕੇ ਰੁਕਣਾ ਪੈ ਗਿਆ ਕੱਲ, ਕਿਉਂਕਿ ਸਕੇਲ ਤੇ ਕੱਢ ਲਏ ਸੀ ਹਨਾ, ਤੇ ਉਹ ਫਿਰ ਬੁੱਕ ਆਪਾਂ ਨੂੰ ਨਾ ਸਕੇਲ ਤੇ ਜਦੋਂ ਕੱਢਿਆ ਬੰਦਾ, ਬੁੱਕ ਔਨ ਡਿਊਟੀ 'ਚ ਹੀ ਰੱਖਣੀ ਪੈਂਦੀ ਆ। ਤੇ ਉਹਨੇ ਜਦੋਂ ਈ ਲੌਗ ਵਗੈਰਾ ਮੰਗੀਆਂ ਵੀ ਸੈਂਡ ਕਰਦੇ ਹਨਾ ਇੱਥੋਂ ਈ ਲੌਗ ਤੋਂ ਵੀ ਚੌਦਾਂ ਦਿਨਾਂ ਦੀਆਂ, ਤੇ ਉਹ ਈ ਲੌਗ 'ਚ ਕੱਲ ਪ੍ਰੋਬਲਮ ਚੱਲੀ ਜਾਂਦੀ ਸੀ ਓਮਨੀ ਟਰੈਕ 'ਚ, ਤੇ ਉਹ ਟਾਈਮ ਲੱਗ ਗਿਆ। ਮੁੜ ਕੇ ਫੇਰ ਵੀ ਮੈਨੂੰ ਇੰਡੀਆ ਤੋਂ ਮੰਗਾਉਣੀਆਂ ਪਈਆਂ ਡਿਸਪੈਚ। ਤੁਹਾਡੇ ਇੰਡੀਆ ਵੀ ਹੈਗੀ ਆ ਨਾ ਡਿਸਪੈਚ। ਅੱਧਾ ਘੰਟਾ ਇਸੇ ਕੰਮ ਤੇ ਹੀ ਲੱਗ ਗਿਆ। ਮੁੜ ਕੇ ਫਿਰ ਉੱਥੇ ਬੁੱਕ ਬਾਕ ਖਰਾਬ ਹੋ ਗਈ।
Continue on Highway seventeen.
ਇੱਕ ਸੱਗਿਆ ਸਾਢੇ ਗਿਆਰਾਂ ਵਾਂਗੂ ਹੋ ਗਏ ਸੀਗੇ, ਸਾਢੇ ਦਸ ਮੈਨੂੰ ਲੱਗਦਾ। ਤੇ ਇੱਕ ਇੱਥੇ ਜਦੋਂ ਮੈਂ ਪੰਪ ਤੇ ਆਇਆ, ਮੈਨੂੰ ਗੋਰੇ ਨੇ ਕਹਿਤਾ, ਕਹਿੰਦਾ ਵੀ ਮੱਛਰ ਬਹੁਤ ਆ, ਨਾ ਡਰਾਈਵ ਕਰੀ, ਵੀ ਮੂਹਰੇ ਮੂਸ ਮਾਸ ਨਹੀਂ ਦੀਂਦਾ ਮੁੜ ਕੇ, ਕਿਉਂਕਿ ਭਾਈ ਹੁਣ ਇੰਦੌਰ ਲੈ ਕੇ ਨਿੱਪੀਗਨ ਤਾਈਂ ਮੰਨ ਲਓ ਇੱਥੋਂ ਹੈਗਾ ਦੋ ਸੌ ਸੱਤਰ ਕਿਲੋਮੀਟਰ, ਨਾ ਤਾਂ ਕੋਈ ਚੱਜ ਦਾ ਟਰੱਕ ਸਟਾਪ ਆਉਂਦਾ ਵੀ ਬੰਦਾ ਸ਼ੀਸ਼ੇ ਸ਼ੂਸ਼ੇ ਹੀ ਸਾਫ਼ ਕਰ ਲੇ, ਤੇ ਮੱਛਰ ਕਰਕੇ ਮੁੜ ਕੇ ਦੀਂਦਾ ਕੋਈ ਨਹੀਂ ਰੋਡ ਤੇ, ਤੇ ਮੂਸ ਬਹੁਤ ਹੁੰਦੇ ਆ ਰਾਤ ਨੂੰ। ਇੱਕ ਨਾ ਰੋਡ ਦੇ ਨਾਲ ਵੀ ਆ ਡਿੱਚ ਬਣਿਆ, ਇਹ 'ਚ ਪਾਣੀ ਪੂਣੀ ਖੜ ਜਾਂਦਾ ਮੀਂਹਾਂ ਦਾ, ਤੇ ਉੱਥੇ ਪਾਣੀ ਪੂਣੀ ਪੀਣ ਆਉਂਦੇ ਆ, ਉਹਨਾਂ ਦਾ ਬਹੁਤ ਚੱਕਰ ਪੈਂਦਾ ਗਾ। ਤਾਂ ਕਰਕੇ ਰਾਤ ਇੱਥੇ ਹੀ ਰੁਕ ਗਏ ਸੀਗੇ, ਨਹੀਂ ਤਾਂ ਨਿੱਪੀਗਨ ਜਾਣਾ ਸੀ, ਨਾ ਸਕੇਲ ਤੇ ਬੁੱਕ ਬਾਕ ਖਰਾਬ ਹੋਈ ਹੁੰਦੀ ਤਾਂ। ਬਾਈ ਦਾ ਨਾ ਕਮੈਂਟ ਆਇਆ ਸੀ ਇੱਕ ਦਾ, ਕਹਿੰਦਾ ਬਾਈ ਇੱਥੇ ਆਪਣਾ ਲਾ ਦੇ ਵੀ ਮੂਹਰੇ ਆਹ ਜਾਂ ਤਾਂ ਝਾਲਰ ਲਾ ਦਿੰਦਾ। ਮੇਰੇ ਨਾ ਇਹਦੇ ਯਾਰ ਮੈਕ ਨਹੀਂ ਲੱਗਦੇ ਗੇ, ਉਹ ਮੈਂ ਆਰਡਰ ਕੀਤਾ ਹੁਣ ਐਮਾਜ਼ੋਨ ਤੋਂ, ਮੈਕ ਮੇਰੇ ਕੋਲ ਹੈਗੇ ਆ ਇਹਦੇ ਤੇ ਆਪਣਾ ਗੋਪਰੋ ਤੇ। ਆਹ ਚੀਜ਼ ਆ ਜਿਹੜੀ ਨਾ ਆਹ ਲੱਗਦੀ ਨਹੀਂ, ਕਿਉਂਕਿ ਆਹ ਜ਼ਿਆਦਾ ਸਪੇਸ ਆ, ਇਹ ਉਹਨੂੰ ਨਹੀਂ ਸਹੀ ਲੱਗਦੀ ਯੂ ਐਸ ਬੀ ਸੀ ਵਾਲੀ। ਉਹ ਆ ਜਾਣ ਤਾਂ ਫਿਰ ਇੱਥੇ ਲਾ ਦਿਆ ਕਰਾਂਗੇ, ਜਾਂ ਝਾਲਰ ਹੀ ਲਾ ਦਾਂਗੇ ਵੀ ਸਾਹਮਣੇ ਸਿੱਧਾ ਦਿਸਣ ਲੱਗ ਜੇ ਵੀ ਆਹ ਚੱਕੀ ਜਾਊ ਇੱਥੋਂ। ਆਹ ਦੇਖੋ ਐ ਮੂਹਰੇ, ਹਾਂ ਬਹੁਤ ਫਰਕ ਪਊਗਾ ਬਾਬੇ ਇਹਦੇ ਨਾਲ। ਧੰਨਵਾਦ ਭਰਾ, ਕਮੈਂਟ ਕਰਦੇ ਹੋ, ਵਧੀਆ ਦੱਸਦੇ ਰਿਹਾ ਕਰੋ ਜੇ ਕੋਈ ਚੀਜ਼ ਹੁੰਦੀ ਹੈ ਨਾ ਵੀ ਆਹ ਕਰਨ ਵਾਲੀ ਆ, ਪਤਾ ਲੱਗ ਜਾਂਦਾ ਬੰਦੇ ਨੂੰ। ਹੁਣ ਬਾਈ ਮੈਂ ਤਾਂ ਵੀਡੀਓ ਬਣਾਉਣਾ ਨਾ, ਮੇਰਾ ਕਈ ਵਾਰੀ ਨਹੀਂ ਧਿਆਨ ਰਹਿੰਦਾ ਉਹ ਚੀਜ਼ਾਂ ਦਾ, ਦੇਖਣ ਵਾਲੇ ਨੂੰ ਜ਼ਿਆਦਾ ਪਤਾ ਹੁੰਦਾ। ਬਾ ਵੀਰ ਬਣ ਕੇ ਦੱਸ ਦਿਆ ਕਰੋ। ਤੂੰ ਕਿੱਥੇ ਪਿੱਕਾ ਰੋਕ ਲਿਆ ਓਏ।
ਤੋਂ ਕਰਾਈ ਇੰਪੋਰਟ ਜੱਟੀਏ। ਆਓ ਮਿੱਤਰਾਂ ਦੀ ਪੁੱਛ ਹੱਲ ਕਰੇ ਮਸਲੇ ਨੀ, ਤੂੰ ਤਾਂ ਬੱਲੇ ਲੱਗੀ ਰਹਿੰਦੀ ਕੋਟ ਜੱਟੀਏ। ਆਓ।
ਹਾਂਜੀ, ਮੁੰਡੇ ਕਹਿੰਦੇ ਜੀ ਰੋਡ ਦਾ ਵਿਊ ਨਹੀਂ ਆਉਂਦਾ, ਚੱਕੋ ਫਿਰ ਵਿਊ ਕਹਿੰਦੇ, ਉਹ ਵੀ ਸਤਾਰਾਂ ਦੇ। ਮੈਂ ਉਹ ਗੱਲ ਕਰਦਾ ਸੀ, ਇਹ ਤੋਂ ਪਹਿਲਾਂ ਨਾ ਮੇਰੇ ਮੂਹਰੇ ਉਹ ਲੱਗ ਗਈ ਸਕੂਲ ਵੈਨ, ਤੇ ਉਹ ਜਾਂਦਾ ਤੁਹਾਨੂੰ ਪਤਾ ਵੀ ਨੱਬੇ ਨੁੱਬੇ ਤੇ ਹੀ, ਤੇ ਮੈਂ ਇੱਥੇ ਸਨ ਆਇਆ ਸੀਗਾ ਸ਼ਹਿਰ ਇਹ ਤੋਂ ਪਹਿਲਾਂ, ਤੇ ਉੱਥੇ ਭਰਾਵਾ ਮੈਂ ਕੁਦਰਤੀ ਉਹਨੂੰ ਕ੍ਰਾਸ ਨਹੀਂ ਕਰ ਸਕਿਆ ਉਦੋਂ ਪਹਿਲਾਂ ਪਾਸਿੰਗ ਲੇਨ ਤੇ, ਕਿਉਂਕਿ ਟਰੱਕ ਦਾਬ ਗਿਆ, ਚਲੋ ਖਾਲੀ ਹੈ ਨਾ, ਉਹਦੇ 'ਚ ਕਿਹੜਾ ਭਾਰ ਹੁੰਦਾ। ਤੇ ਜਦੋਂ ਮੈਂ ਇੱਥੇ ਸਨ ਆਇਆ, ਤਿੰਨ ਗੱਡੀਆਂ ਖੜੀਆਂ ਮਾਮਿਆਂ ਦੀਆਂ ਇਕੱਠੀਆਂ ਹੀ ਉੱਥੇ। ਬਈ ਆਹ ਦੇਖੋ ਸਾਹਮਣੇ ਵਾਲੀ ਪਹਾੜੀ ਨਹੀਂ, ਉਹਦੇ ਤੇ ਚੜਨਾ ਆਪਾਂ ਜਮਾਂ ਤਾਹਾਂ। ਇੱਥੋਂ ਸਿੱਧਾ ਪਤਾ ਨਹੀਂ ਹੁਣ ਇਹ 'ਚ ਦੀਂਦਾ ਹੋਊ ਕਿ ਨਾ ਤੁਹਾਨੂੰ, ਉਹ ਜਿਹੜੀ ਉੱਚੀ ਦੀਂਦੀ ਆ ਪੂਰੀ, ਉੱਥੇ ਜਾਣਾ। ਤੇ ਟਰੱਕ ਜਮਾਂ ਸਲੋ ਹੋ ਜਾਂਦਾ ਉੱਥੇ ਜਾਂਦਾ ਜਾਂਦਾ। ਇੱਥੋਂ ਸਾਹਮਣੇ ਰੋਡ ਦੀਂਦੀ ਆ ਨਾ ਟੀਸੀ ਤੇ। ਆਹ ਕਿਹੜਾ ਖੜਾ ਮਾਮਾ ਕੇ ਹੋਰ ਆ, ਇਹਦਾ ਹੋਰ ਆਗਾ। ਚੱਲ ਝੋਟਿਆ ਫੜ ਮੋਸ਼ਨ ਇੱਥੋਂ ਹੀ। ਵਾ ਇੱਧਰ ਨਾ ਇਹ ਤਿੰਨ ਚਾਰ ਹਿੱਲਾਂ ਜਿਹੀਆਂ ਹੈਗੀਆਂ ਜਿਹੜੀਆਂ ਡੇਂਜਰ ਆ, ਵੀ ਤਾਰਨ ਵੇਲੇ ਵੀ ਤੇ ਟਰੱਕ ਨਾ ਚੜ੍ਹਦਾ ਬਹੁਤ ਔਖਾ ਇਹਨਾਂ ਤੇ, ਤਾਂ ਹੀ ਮੈਂ ਇੱਧਰ ਜੋ ਲੋਡ ਹੌਲਾ ਹੋਵੇ ਉਦੋਂ ਆਉਣਾ ਹੁੰਦਾ। ਗੱਲ ਇਹ ਆ ਵੀ ਇਹਨਾਂ ਤੇ ਮੋਸਟਲੀ ਪਾਸਿੰਗ ਲੇਨ ਬਣੀ ਵੀ ਆ, ਵੀ ਆਪਾਂ ਰਾਈਟ ਲੇਨ ਚ ਲੈ ਕੇ ਰਹਿ ਕੇ ਆਪਦੇ ਫੋਰ ਵੇ ਫਲੈਸ਼ਰ ਔਨ ਕਰ ਲਓ, ਕਿਉਂਕਿ ਤੀਹ ਚਾਲੀ ਤੇ ਟਰੱਕ ਰਹਿ ਜਾਂਦਾ ਤਾਂ ਜਾਂਦਾ ਜਾਂਦਾ ਇੱਕ ਸੌ ਪੰਜ ਤੋਂ। ਆਹ ਨਾਲ ਇੱਥੋਂ ਚੜ੍ਹਾਈ ਸ਼ੁਰੂ ਹੋ ਗਈ ਹੈ ਨਾ, ਇਹਨੇ ਕਿੱਥੇ ਜਾ ਕੇ ਮੁੱਕਣਾਗਾ। ਆਹ ਕੀ ਹੋ ਗਿਆ ਯਾਰ, ਪਿੱਕਾ ਟੇਢਾ ਕਰਕੇ ਲਾਈ ਬੈਠਾ ਮੂਹਰੇ ਕਿ ਵਿੱਚ ਵੁੱਚ ਵੱਜਿਆ? ਮੈਨੂੰ ਤਾਂ ਕੋਈ ਹੋਰ ਚੱਕਰ ਲੱਗਦਾ। ਉਹ ਪਿੱਛੇ ਤਾਂ ਉਹਨੂੰ ਦੀਂਦਾ ਵੀ ਨਹੀਂ ਹੋਣਾ, ਜਿੱਥੋਂ ਤਾਈਂ ਲਾਰਾ ਖਤਮ ਨਹੀਂ ਹੁੰਦਾਗਾ। ਅੱਧੇ ਘੰਟੇ ਬਾਅਦ ਇਹਨਾਂ ਨੇ ਇੱਥੇ ਲਿਆ ਕੇ ਖੜਾ ਤੇ ਆ, ਅੱਧਾ ਘੰਟਾ ਜਮਾ ਹੌਲੀ ਹੌਲੀ ਡਰਾਈਵ ਕਰਾਈ ਆ। ਹੁਣ ਪਤਾ ਨਹੀਂ ਰੋਡ ਤੇ ਕੁਛ ਹੋਇਆ ਜਾਂ ਕੀ ਆ ਹਨਾ, ਇੱਥੇ ਕੀ ਲਿਖਿਆ ਹੈਗਾ ਸਮਝ ਨਹੀਂ ਆਉਂਦੀ। ਅੱਧਾ ਘੰਟਾ ਦਸ ਵੀਹ ਦੀ ਸਪੀਡ ਤੇ ਆ ਕੇ ਹੁਣ ਇੱਥੇ ਉਹ ਕਰਾਤਾ। ਨਿੱਪੀ ਕਰਨ ਪਿਆ ਹਜੇ ਇੱਕ ਸੌ ਅਠਤਾਲੀ, ਹੁਣ ਜਮਾ ਬ੍ਰੇਕ ਲਾਤੇ ਆ। ਵੀ ਪਹਿਲਾਂ ਹੀ ਇੱਥੇ ਰੋਕ ਲੈਂਦੇ, ਦਸ ਵੀਹ ਦੀ ਸਪੀਡ ਤੇ ਲਿਆਂਦਾ। ਸਾਰਾ ਟ੍ਰੈਫਿਕ ਆ, ਮੋੜ ਘੋੜਾ ਉੱਚਾ ਨੀਵਾਂ, ਤੇ ਟਰੱਕ ਬਾਈ ਇੰਨੇ ਕੁ ਤੰਗ ਹੋਈ ਜਾਂਦੇ ਨਾ, ਗੱਲ ਹੀ ਛੱਡ ਦੇ। ਹੁਣ ਪਤਾ ਨਹੀਂ ਕੋਈ ਕੰਮ ਚੱਲ ਰਿਹਾ ਜਾਂ ਕੀ ਚੱਕਰ ਆਗਾ, ਰੱਬ ਜਾਣਦਾ, ਉਹ ਤਾਂ ਗਾਂਹ ਜਾ ਕੇ ਪਤਾ ਲੱਗੂਗਾ। ਪਰ ਸਾਹਮਣੇ ਟ੍ਰੈਫਿਕ ਫੁੱਲ ਸਪੀਡ ਤੇ ਲੰਘ ਰਿਹਾ ਹੈਗਾ, ਮੈਨੂੰ ਇੰਨਾ ਪਤਾ। ਆਹ ਦੇਖੋ ਹੁਣ ਜਦੋਂ ਸਾਹਮਣੇ ਕੁਛ ਆਇਆ ਨਾ, ਇਹਨੇ ਗੱਡੀ ਬੈਕ ਕਰ ਲਈ ਆ ਤੇ ਉਹਨੂੰ ਲੰਘਾ ਦੂਗਾ, ਤੇ ਫੇਰ ਦੁਬਾਰੇ ਇੱਧਰ ਨੂੰ ਕਰਕੇ ਉਹਨੂੰ ਪਿੱਕਾ ਲਾ ਦੂਗਾ ਵੀ ਕੋਈ ਕ੍ਰਾਸ ਨਾ ਕਰੇ। ਉਹ ਦੋ ਪਿੱਕੇ ਲਾਏ ਵੇ ਆ ਮੂਹਰੇ। ਪਹਿਲਾਂ ਤਾਂ ਡਾਊਨ ਮਸਾਂ ਤਾਰਿਆ ਟਰੱਕ ਵੀਹ ਦੀ ਸਪੀਡ ਤੇ, ਸਾਲਾ ਬ੍ਰੇਕਾਂ ਲਾ ਲਾ ਕੇ, ਕਿਉਂਕਿ ਮੂਹਰੇ ਟ੍ਰੈਫਿਕ ਆ। ਹੁਣ ਅਪ ਹਿੱਲ ਆ ਗਈ ਆ।
ਪਤਾ ਨਹੀਂ ਕਾਹ ਤੋਂ ਯਾਰ, ਗਾਂਹ ਜਾ ਕੇ ਬਾਕੀ ਸਿਰੇ ਪਤਾ ਲੱਗ ਜੂ ਕਿ ਪੇਸ਼ੈਂਸ ਚੈੱਕ ਕਰਦੇ ਆ ਵੀ ਕਿਹੜਾ ਮਗਰ ਆਉਂਦਾ। ਇੱਕ ਪਿੱਕਾ ਤਾਂ ਮੂਹਰੇ ਸਿੱਧਾ ਜਾਂਦਾ, ਇੱਕ ਲੈਫਟ ਲਾਈਨ 'ਚ ਕਰ ਲੈਂਦਾ ਹੈਗਾ ਵੀ ਕੋਈ ਕ੍ਰਾਸ ਨਾ ਕਰੇ। ਹੁਣ ਅਪ ਹਿੱਲ ਆ ਵੀ ਦਾ ਤੇਰੇ ਫੁੱਫੜ ਟਰੱਕ ਆ ਗਏ ਲੋਡਡ। ਪਤਾ ਨਹੀਂ ਕਾਹ ਤੋਂ ਯਾਰ ਐਂ ਕਰੀ ਜਾਂਦੇ, ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਕੀ ਕੰਮ ਚੱਲ ਰਿਹਾ ਅੱਗੇ ਜਾਂ ਕੀ ਹੈਗਾ। ਹੁਣ ਵੀਹ ਦੀ ਸਪੀਡ ਤੇ ਆ ਦੱਸ ਟਰੱਕ ਯਾਰ, ਅਪ ਹਿੱਲ ਚੜੀ ਜਾਂਦਾ ਹੈਗਾ। ਉਹ ਪਿੱਛੇ ਤੋਂ ਹੀ ਲਾਰਾ ਲੱਗ ਗਿਆ ਬਾਈ, ਬਹੁਤ ਜ਼ਿਆਦੇ ਬਾਟ ਤਾਂ ਹੀ। ਤੀਜੀ ਵਾਰੀ ਸਟਾਪ ਲੈ ਲਿਆ, ਇੱਕ ਘੰਟੇ ਤੋਂ ਉੱਪਰ ਹੋ ਗਿਆ ਇਹਨਾਂ ਨੇ। ਤੇ ਉਹੀ ਮੈਂ ਅੱਗੇ ਦੱਸ ਕੇ ਹਟਿਆ, ਦਸ ਵੀਹ ਦੀ ਸਪੀਡ ਤੇ ਜਾਂਦੇ ਆ ਬਾਈ। ਉਹ ਤਾਂ ਹੀ ਮੋੜ ਆ, ਉੱਥੋਂ ਤਾਈਂ ਤਾਂ ਤੁਹਾਨੂੰ ਟ੍ਰੈਫਿਕ ਦਿਖ ਜੂਗਾ। ਇੰਨੇ ਕੁ ਜ਼ਿਆਦੇ ਟਰੱਕ, ਗੱਡੀਆਂ, ਸਾਰੇ ਵਹੀਕਲ ਹੋਏ ਵੇ ਨਾ, ਪੁੱਛੋ ਹੀ ਨਾ ਤੁਸੀਂ। ਕਿਲੋਮੀਟਰਾਂ 'ਚ ਲਾਈਨਾਂ ਲੱਗੀਆਂ ਵੀਆਂ, ਕਿਲੋਮੀਟਰਾਂ 'ਚ ਇੰਨਾ ਨੇ ਲਾਈਆਂ ਵੀਆਂ। ਜੇ ਲੰਘਾਉਣਾ ਹੀ ਹੁੰਦਾ ਦੋ ਕਿਲੋਮੀਟਰ ਤੇ ਪਾਸਿੰਗ ਲੇਨ ਆਉਂਦੀ ਆ। ਦੇਖੋ ਇੱਥੇ ਵੀ ਇੱਥੇ ਲੰਘਾ ਦਿਓ ਤੁਸੀਂ। ਪਤਾ ਨਹੀਂ ਕੀ ਕਰਨਗੇ, ਮੈਨੂੰ ਲੱਗਦਾ ਸਲੀਪ ਆਉਣਗੇ ਇੱਕ ਹੋਰ ਇੱਥੇ। ਇੱਕ ਹੋਰ ਜਦੋਂ ਦੇ ਘੰਟੇ ਤੋਂ ਉੱਪਰ ਹੋ ਗਿਆ ਨਾ ਹੀ ਨੈਟਵਰਕ ਹੈ ਇਹ ਏਰੀਏ 'ਚ ਜਿੱਥੇ ਖੜਾ ਕੇ ਖੜ ਜਾਂਦੇ ਹੈਗੇ। ਭੋਰਾ ਭੋਰਾ ਵੀ ਨੈਟਵਰਕ ਹੈ ਨਹੀਂਗਾ। ਨਹੀਂ ਨੈਟਵਰਕ ਬੰਦਾ ਫੋਨ ਹੀ ਦੇਖ ਲੇ ਜਦੋਂ ਖੜਾ ਨਾ ਕਿੰਨਾ ਕਿੰਨਾ ਟਾਈਮ। ਤੇ ਜਦੋਂ ਦੇ ਮੂਹਰੇ ਲੱਗੇ ਘੰਟਾ ਪਲੱਸ ਹੋ ਗਿਆ, ਭੋਰਾ ਨੈਟਵਰਕ ਨਹੀਂ ਆ ਏਰੀਏ 'ਚ ਹੈਗਾ। ਨੀਂਦ ਆਉਣ ਲਾਤੀ ਆ ਕੰਜਰਦਿਆਂ ਨੇ। ਮੂਹਰੇ ਨਾ ਗੱਡੀ ਵਾਲੇ ਆ ਲੰਘੀ ਜਾਂਦੇ ਆ, ਲੰਘਦੇ ਆ, ਉਹ ਲੰਘਣ ਨਹੀਂ ਦਿੰਦਾ, ਵਿੱਚ ਡਾ ਦਿੰਦਾ। ਤੇ ਜੇ ਪਾਸ ਹੀ ਲੈਣਾ ਉਹਨੇ ਕਿਹੜਾ ਲੰਘਣ ਦੇਣਾ ਕੰਜਰ ਦੇ। ਉਹ ਦੇਖੋ ਵਿੱਚ ਡਾ ਦਿੰਦਾ ਮੂਹਰੇ ਜਾ ਕੇ, ਜਿਹੜਾ ਲੰਘਣ ਦੀ ਕੋਈ ਉਹ ਗੱਡੀ ਨਹੀਂ ਉਹਦੇ ਮਗਰ ਜਾ ਵੜੀ, ਉਹਨੇ ਲੰਘਣ ਹੀ ਨਹੀਂ ਦਿੱਤੀ। ਮੈਂ ਤਾਂ ਐਂ ਕਰਨਾ, ਇਕੱਲਾ ਪਾਸਿੰਗ ਲੇਨ ਕਰਕੇ ਇਹਨਾਂ ਨੇ ਭਜਾ ਲਏ ਸੀਗੇ ਵੀ ਕੋਈ ਲੰਘ ਨਾ ਜਾਵੇ, ਤੇ ਹੁਣ ਫੇਰ ਉਹੀ ਕਰਤਾ ਕੰਮ ਦੁਬਾਰੇ। ਉਹ ਜਮਾ ਉਹਨਾਂ ਦੇ ਮਗਰ ਆ ਇੱਕ ਗੱਡੀ, ਉਹ ਲੰਘਾਉਂਦਾ ਸੀ ਤੇ ਉਹਨੇ ਲੰਘਣ ਨਹੀਂ ਦਿੱਤਾ, ਹਿਸਾਬ ਲਾ ਲਓ ਮੂਹਰੇ ਡਾ ਦਿੰਦਾ ਸੀ ਉਹ। ਨਹੀਂ ਮੇਰੇ ਮੂਹਰੇ ਇੱਕ ਟਰੱਕ ਤੇ ਗੱਡੀ ਸੀ ਆ ਵਾਈਟ ਵਾਲੇ, ਆਏਂ ਕਿੱਥੇ ਕਹਿੰਦਾ ਲੰਘ ਜਾਓਗੇ। ਆ ਜਾ ਆ ਜਾ ਬਈ ਟਰੱਕ ਵਾਲੇ, ਆ ਜਾ ਆ ਜਾ। ਚਲੋ ਫੇਰ ਉਸੇ ਚਲੋ ਚਾਲ ਤੇ ਆਹ ਖੜ ਗਏ ਇੱਥੇ। ਹੁਣ ਦੱਸੋ ਕੋਈ ਕੰਮ ਮੈਨੂੰ ਤਾਂ ਹਜੇ ਤਾਈਂ ਦਿਸਿਆ ਨਹੀਂਗਾ। ਆਹ ਖੜ ਗਏ ਇੱਥੇ ਆ ਕੇ ਦੋਨੇ, ਆਹ ਖੜੇ, ਹਾਰਨ ਮਾਰੂ ਮੈਂ ਭੈਣ ਚੋਦ ਸੜਿਆ ਵਿਆਂ ਨੂੰ।
ਆਹ ਥਾਂ ਤੋਂ ਦੋਨੇ ਹਾਈਵੇ ਚੇਂਜ ਹੋ ਜਾਂਦੇ ਆ। ਆਹ ਰਾਈਟ ਨੂੰ ਗਿਆਰਾਂ ਗਾ, ਜਿਵੇਂ ਆਪਾਂ ਗਿਆਰਾਂ ਆਉਂਦੇ ਤੇ ਇੱਥੇ ਆ ਕੇ ਨਿੱਪੀਗਨ ਆਪਾਂ ਚੜ੍ਹਨਾ ਸੀ ਇੱਥੇ। ਤੇ ਗਾਂਹ ਤੁਸੀਂ ਦੇਖੋ ਬ੍ਰਿਜ ਦਾ view.
Continue on Highway seventeen.
ਚੱਲ ਚੱਲ ਘੋੜਿਆ, ਕਿਉਂਕਿ ਆਹ ਪਹਿਲ ਬਹੁਤ ਤਕੜੀ ਆ। ਇਹ ਵੀ ਨਵਾਂ ਬਣਿਆ ਹੋਇਆ, ਹੋ ਤਾਂ ਗਏ ਕਈ ਸਾਲ ਇਹਨੂੰ। ਮੈਂ ਗੱਲ ਕਰਦਾ ਜਿਹੜਾ ਉਹਨੇ ਨੀ ਅੱਜ ਖੱਜਲ ਕੀਤਾ ਉਹ ਦੋ ਪਿੱਕੇ ਵਾਲਿਆਂ ਨੇ, ਉਹ ਸੀਗਾ ਉੱਤੇ ਲਿਖਿਆ ਪੇਂਟ ਵਾਲਾ ਵੀ ਰੋਡ ਤੇ ਪੇਂਟ ਕਰ ਰਹੇ ਆ, ਜਿਵੇਂ ਆ ਵਾਈਟ ਤੇ ਆ ਯੈਲੋ ਜਿਹੀਆਂ ਲਾਈਨਾਂ ਨਹੀਂ ਲੱਗੀਆਂ। ਪਰ ਵੀਰੇ ਉਹਨੇ ਘੰਟੇ ਤੋਂ ਡੇਢ ਘੰਟਾ ਖਰਾਬ ਕੀਤਾ ਤੇ ਬਾਅਦ ਚ ਨਾਂਗਾ ਮਿਲਿਆ ਮੰਨ ਲਓ, ਤੇ ਪਰ ਸਾਲਾ ਉਹ ਪੇਂਟ ਕਰਨ ਵਾਲਾ ਨਹੀਂ ਟੱਕਰਿਆ। ਅਖੀਰ ਨੂੰ ਉਹ ਪੁੱਲ ਆਊਟ ਚ ਰੋਕ ਗਏ ਇੰਨਾ ਖੱਜਲ ਕਰਕੇ, ਪਰ ਪੇਂਟ ਕਰਨ ਵਾਲਾ ਫੇਰ ਵੀ ਨਹੀਂ ਲੱਭਿਆ ਸਾਨੂੰ ਕਿੱਥੇ ਸੀਗਾ ਬੰਦੇ ਨੇ, ਪਰ ਖੱਜਲ ਰੱਜ ਕੇ ਕੀਤੇ। ਕਾਰ ਵਾਲੇ ਨੇ ਉਹਦੇ ਨਾਲ ਯੁੱਧ ਲਾ ਲਿਆ ਬਈ। ਕਾਰ ਵਾਲਾ ਜਦੋਂ ਪਾਸਿੰਗ ਲਾਈਨ ਤੇ ਉਹਨੂੰ ਕ੍ਰਾਸ ਕਰਦਾ ਸੀ ਨਾ, ਤੇ ਉਹ ਅੜ ਗਿਆ ਮੂਹਰੇ, ਜਿੱਧਰ ਨੂੰ ਕਾਰ ਵਾਲਾ ਕਰਿਆ ਕਰੇ ਤੇ ਉਹ ਮੂਹਰੇ ਪਿੱਕਾ ਲਾ ਦਿਆ ਕਰੇ। ਤੇ ਨਾਲੇ ਉਹ ਦੂਆ ਪੰਜਾਹ ਸੱਠ ਤੇ ਤੋਰ ਲਿਆ ਤੇ ਗਾਂਹ ਪੁੱਲ ਆਊਟ ਚ ਰੁਕ ਗਿਆ। ਆਪਾਂ ਤਾਂ ਹਾਰਨ ਮਾਰ ਕੇ ਆਏ ਆ। ਇਹ ਜਿਹੇ ਕੰਮ ਆ ਕੰਜਰਦਿਆਂ ਦੇ। ਆ ਨਿੱਪੀਗਨ ਪਹੁੰਚ ਗਏ ਯਾਰ, ਇੱਥੇ ਟਾਈਮ ਤੇ ਰੋਕਦੇ ਆ ਬਾਈ। ਉੱਥੇ ਨਾ ਕੱਲ ਨੇ ਉਦੋਂ ਨੀਂਦ ਹੀ ਆਉਣ ਲਾਤੀ, ਤੇ ਨਹੀਂ ਹੁਣ ਨੂੰ ਆਪਾਂ ਥੰਡਰ ਬੇ ਵੀ ਕ੍ਰਾਸ ਕਰ ਰਹੇ ਆ ਜਾਣਾ ਸੀਗਾ, ਜਿਹੜਾ ਉਹ ਘੰਟਾ ਡੇਢ ਘੰਟਾ ਉਹਨੇ ਖਰਾਬ ਕੀਤਾ, ਕਿਉਂਕਿ ਥੰਡਰ ਬੇ ਇੱਕ ਸੌ ਛੇ ਕਿਲੋਮੀਟਰ ਆ। ਪਰ ਸ਼ੂਨਿਆਂ ਵਾਲੀ ਸਕੇਲ ਵਾਲਾ ਦੇਖੋ ਕੀ ਕਹਿੰਦਾ ਐਕਟਿਵ ਹੈ। ਪੁਲਿਸ ਵਾਲੇ ਬਹੁਤ ਮਿਲ ਰਹੇ ਆ, ਮੈਨੂੰ ਰੋਕ ਰਹੇ ਆ। ਪਹਿਲਾਂ ਬਾਰਡਰ ਤੇ ਰੋਕਿਆ, ਉੱਤੇ ਕ੍ਰਾਸ ਕਰਨ ਲੱਗੇ ਨੂੰ ਪੁੱਛ ਗਿੱਛ ਹੋਈ ਹੈ ਨਾ, ਤੇ ਲਾਸਟ ਟਾਈਮ ਵੀ ਟ੍ਰੇਲਰ ਖੋਲ੍ਹਿਆ ਇਹਨੇ। ਅੱਜ ਸਕੇਲ ਵਾਲੇ ਨੇ ਬਾਈ ਨੇ ਨਾ ਟ੍ਰੇਲਰ ਵੀ ਓਪਨ ਕਰਾਇਆ ਸੀਗਾ ਸੀਲ ਕੱਟ ਕੇ, ਇਹਨੇ ਵੀ ਸੀਲ ਤੋੜੀ ਤੇ ਨਵੀਂ ਲਾਤੀ ਮੁੜ ਕੇ, ਤੇ ਚੈੱਕ ਕੀਤਾ ਵੀ ਕੀ ਆ ਕੀ ਨਹੀਂ। ਮੂਹਰੇ ਮੇਰੇ ਆਹੀ ਟਰੱਕ ਸੀ ਜਿਹੜਾ ਹੋਣਾ ਬਾ, ਗੱਡੀਆਂ ਲੰਘ ਗਈਆਂ, ਚੱਲ ਲਾ ਲਓ ਇੱਕ ਦੋ ਬਾਅਦ ਚ, ਉਹ ਸਾਰਾ ਟ੍ਰੈਫਿਕ ਪਿੱਛੇ ਹੀ ਆ ਹਜੇ, ਇੱਥੇ ਆ ਕੇ ਹੁਣ ਕ੍ਰਾਸ ਹੋਊਗਾ। ਆਪਾਂ ਤਾਂ ਇੱਥੇ ਰੁਕਦੇ ਆ, ਕਿਉਂਕਿ ਉਹਨਾਂ ਨੇ ਬਾਈ ਜੇ ਇੱਥੇ ਟਾਈਮ ਲਾ ਦਿੰਦਾ, ਮੈਂ ਪਿੱਛੇ ਤਾਂ ਹੀ ਨਹੀਂ ਰੁਕਿਆ। ਜੇ ਪਿੱਛੇ ਕਿਤੇ ਮੈਂ ਰੁਕ ਜਾਂਦਾ ਦਸ ਮਿੰਟ, ਤੇ ਮੈਨੂੰ ਪਤਾ ਜਿੰਨੇ ਕੁ ਟਰੱਕ ਤੇ ਗੱਡੀਆਂ ਸੀ ਨਾ, ਤਾਂ ਟਾਈਮ ਤੇ ਇੱਥੇ ਸਾਹ ਵੀ ਨਹੀਂ ਆਉਣਾ ਸੀਗਾ ਰੁਕਣ ਨੂੰ, ਤੇ ਸਾਹ ਹਜੇ ਵੀ ਨਹੀਂ ਆਉਂਦਾ ਮਿੱਤਰੋ, ਪਰ ਰੁਕਾਂਗੇ ਲਾਜ਼ਮੀ ਬਾਈ। ਤੋਰ ਲਾ ਡੇ ਰੋਜ਼। ਇੱਥੇ ਪਤਾ ਕੀ ਕਰਦੇ ਆ ਬੰਦੇ, ਟਰੱਕ ਨਾ ਆਇਲਾਂ 'ਚ ਹੀ ਛੱਡ ਕੇ ਤੇ ਅੰਦਰ ਚਲੇ ਜਾਂਦੇ ਆਗੇ, ਵੀ ਤੁਸੀਂ ਜਾਣਾ ਹੀ ਆ ਬਾਈ ਪਾਰਕਿੰਗ 'ਚ ਤਾਂ ਲਾ ਦਿਓ। ਹੁਣ ਆਹ ਬਾਈ ਦੇ ਮੂਹਰੇ ਥਾਂ ਹੈਗਾ ਸੀ, ਆਪਾਂ ਨੂੰ ਦੇਖੀਏ ਲਾ ਕੇ ਜੇ ਲੱਗ ਜੂ ਤਾਂ।
ਬੈਕ ਲਾ ਕੇ ਦੇਖਦੇ ਆ, ਉਹ ਇੱਕ ਪਾਰਕਿੰਗ ਪਈ ਆ ਉਹਦੇ 'ਚ। ਲਾਸਟ ਟਾਈਮ ਵਾਲੀ ਨਾ ਹੋਵੇ ਕਿ ਇੱਕ ਨੇ ਨਹੀਂ ਕੀਤੀ ਸੀ ਐਂ, ਇੱਕ ਬੈਕ ਲਾਈ ਜਾਂਦਾ ਸੀ ਤੇ ਉਹਦੇ ਸੰਨ ਵੇਚ ਦੀ ਲੰਘ ਗਿਆ ਸੀਗਾ। ਲੰਘਿਆ ਨਹੀਂ, ਅੱਜ ਉਹਨੇ ਲਾਤੀ ਉਹਦੀ ਪਾਰਕਿੰਗ, ਤੇ ਪਾਰਕਿੰਗ ਵੀ ਜਮਾ ਐਂਡ ਵਾਲੀ ਆ ਇਹ। ਬਣ ਗਈ ਗੱਲ, ਬਣ ਗਈ, ਬਣ ਗਈ। ਪਹਿਲੀ ਪਾਰਕਿੰਗ ਮਿਲ ਗਈ ਪਹਿਲੀ। ਹੁਣ ਲੱਗੇ ਆ ਮਗਰ ਜਿਹੜੇ ਜਿੰਨਾ ਟ੍ਰੈਫਿਕ ਸੀ ਨਾ ਲੰਘਣ ਆ ਕੇ ਲੱਗ ਗਏ ਆ ਡਿੱਗਣ ਜਿੰਨੇ ਮਗਰ ਸੀਗੇ। ਤੇ ਇਦੋਂ ਚੰਗਾ ਆਪਾਂ ਵੀ ਟਿਮ ਤੋਂ ਕਾਫੀ ਚੱਕ ਲਗੇ, ਨਹੀਂ ਰਸ਼ ਬਹੁਤ ਪੈਣਾ ਬਈ। ਆਹ ਦੇਖੋ ਸਾਰਿਆਂ ਦਾ ਇੰਡੀਕੇਟਰ ਇੱਧਰ ਹੀ ਲੱਗਿਆ ਹੋਇਆ ਟਿਮ ਤੇ ਆਉਣ ਨੂੰ ਹੀ ਆਉਂਦੇ ਨਾ ਲਾਰੇ ਵੱਜੇ ਪਏ, ਥੋੜੇ ਲੇਟ ਤਾਂ ਆ ਗਏ। ਵਿੱਚ ਕਈ ਬੰਦੇ ਹੌਲੀ ਆਉਣ ਵਾਲੇ ਨਹੀਂ ਹੁੰਦੇ, ਉਹਨਾਂ ਕਰਕੇ ਥੋੜਾ ਜਿਹਾ ਅੱਗੇ ਪਿੱਛੇ ਹੋਏ ਪਏ, ਨਹੀਂ ਤਾਂ ਸਾਰੇ ਨਾਲ ਨਾਲ ਹੀ ਆ ਜਾਣੇ ਸੀਗੇ ਇੱਥੋਂ ਤਾਂ ਹੀ। ਆਹ ਦੇਖੋ ਸਾਰਾ ਭਰਿਆ ਹੁੰਦਾ ਉਧਰੋਂ। ਸ਼ੂਨੇ ਵਾਲਾ ਵੀ ਕਹਿੰਦੇ ਖੁੱਤੀ ਪਾਈ ਆਉਂਦਾ ਪੂਰੀ, ਬਹੁਤ ਟਰੱਕ ਕੱਢੀ ਬੈਠੇ ਆ ਤੇ ਹੁਣ ਸਕੇਲ ਬੰਦ ਆ ਰਾਈਟ now. ਮੈਂ ਨਾ ਤੁਹਾਡੇ ਸਾਹਮਣੇ ਨਿੱਪੀ ਗਾਨੀ ਟਿਮ ਤੇ ਗਿਆ ਸੀ, ਮੈਂ ਅੱਗੇ ਹੀ ਬਹੁਤ ਰੌਲਾ ਪਾਉਣਾ। ਉਹਦੇ ਨਾਲ ਹੀ ਨਾ ਪੈਟਰੋਲ ਦੇ ਪੰਪ ਦੇ ਸਾਹਮਣੇ ਰੈਸਟੋਰੈਂਟ ਆ, ਜਿਹਦੇ ਸ਼ਾਵਰ ਜਮਾਂ ਹੀ ਵਿਹਲੇ ਹੁੰਦੇ ਆ, ਵਾਸ਼ਰੂਮ, ਉੱਥੇ ਜਾਓ। ਅੱਜ ਗਿਆ ਬਾਈ ਟਿਮ ਹੋਰਟਨ ਤੁਹਾਡੇ ਸਾਹਮਣੇ ਇੰਨਾ ਕੁ ਬਿਜੀ ਸੀ ਨਾ, ਗੱਲ ਹੀ ਛੱਡ ਦੋ। ਮੇਰੇ ਹੀ ਉੱਥੇ ਸੱਤ ਅੱਠ ਮਿੰਟਾਂ ਬਾਅਦ ਆਰਡਰ ਦੇਣ ਨੂੰ ਵਾਰੀ ਆਈ ਆ, ਤੇ ਵਾਸ਼ਰੂਮ 'ਚ ਵੀ ਲੋਕ ਐਂ ਲਾਈਨਾਂ ਲਾਈ ਖੜੇ ਸੀਗੇ ਹਨਾ ਵੀ ਅੰਦਰ ਜਾਣ ਨੂੰ ਵਰਤਣ ਵਾਸਤੇ। ਆ ਇੱਕ ਬੰਦਾ ਪਤਾ ਅੰਦਰ ਕੀ ਕਰੀ ਜਾਂਦਾ ਸੀ, ਉੱਥੇ ਦੋ ਹੀ ਵਾਸ਼ ਬੇਸਿਨ ਆ, ਸਿੰਕ ਲੱਗੇ ਵੇ ਤੇ ਦੋ ਹੀ ਸ਼ੀਟਾਂ ਗੀਆਂ ਤੇ ਲਾਈਨਾਂ ਲੱਗੀਆਂ ਵੀਆਂ ਹੱਥ ਧੋਣ ਵਾਲਿਆਂ ਦੀਆਂ ਵੀ ਵਾਸ਼ਰੂਮ ਕਰ ਕਰ। ਬੰਦਾ ਖੜਾ ਬਾਈ ਦਾੜੀ ਸ਼ੇਵ ਕਰੀ ਜਾਂਦਾ ਯਾਰ ਉੱਥੇ। ਤੇ ਗੋਰਿਆਂ ਦਾ ਬਾਈ ਮੂੰਹ ਦੇਖਣ ਵਾਲਾ ਸੀਗਾ, ਗੋਰੇ ਨੇ ਹੱਥ ਵੀ ਨਹੀਂ ਧੋਤੇ, ਬਾਹਰ ਆ ਕੇ ਵੇਟ ਕਰਨ ਲੱਗ ਗਿਆ। ਇਹ ਜਿਹੇ ਕੰਮ ਆ ਗਏ ਜਨਤਾ ਦੇ ਯਾਰ। ਵਾਸ਼ਰੂਮ ਆ ਉਹ ਵੀ ਟਿਮ ਹੋਰਟਨ ਦਾ, ਟਰੱਕ ਸਟਾਪ ਤੇ ਵੀ ਹੋਇਆ ਆਪਾਂ ਤਾਂ ਵੀ ਮੰਨ ਲਿਆ ਵੀ ਤੁਸੀਂ ਸ਼ੇਵ ਕਰਦੇ ਹੋ ਹਨਾ। ਪਹਿਲੀ ਗੱਲ ਤਾਂ ਸ਼ਾਵਰ ਲੈ ਲਓ ਯਾਰ, ਕਿੱਡੀ ਗੱਲ ਆ। ਤੇ ਬੰਦਾ ਉੱਥੇ ਖੜਾ ਟਿਮ ਹੋਰਟਨ ਦੇ ਸ਼ੇਵ ਕਰੀ ਜਾਂਦਾ ਸੀਗਾ, ਤੇ ਉਹਨਾਂ ਨੇ ਇੰਨੇ ਕੁ ਭੈੜੇ ਮੂੰਹ ਬਣਾਏ ਵੇ ਸਾਲੇ ਆਪ ਨੂੰ ਹੀ ਸੂਕ ਆਉਂਦੀ ਆ। ਮੁੜ ਕੇ ਉਹ ਬਾਈ ਉਹੀ ਕੰਮ ਜਿਹੜਾ ਹਨਾ ਨੱਕ ਸਾਫ਼ ਕਰਨ ਵਾਲਾ ਉੱਚੀ ਉੱਚੀ, ਉਹ ਯਾਰ ਤਰੀਕਾ ਹੁੰਦਾ, ਸਾਰੇ ਕਰਦੇ ਪਰ ਤਰੀਕਾ ਹੁੰਦਾ। ਦੂਜੇ ਬੰਦੇ ਨੂੰ ਤਾਂ ਨਾ ਉਹ ਕਰਾਓ ਤੁਸੀਂ। ਅਗਲੇ ਨੇ ਉੱਥੋਂ ਕੋ ਟਿਮ ਹੋਰਟਨ ਆ, ਉੱਥੇ ਖਾਣ ਪੀਣ ਵਾਲਾ ਸਮਾਨ ਹੀ ਆ, ਅਗਲੇ ਨੇ ਖਾਣਾ ਪੀਣਾ ਗਾ ਜਾਂ ਖਾਧਾ ਗਾ, ਕੀ ਚੰਗਾ ਲੱਗਦਾ ਯਾਰ। ਨਾਲ ਹੀ ਮੰਨ ਲਾ ਉੱਥੇ ਆਰਡਰ ਆ, ਨਾਲ ਹੀ ਵਾਸ਼ਰੂਮ ਹੁੰਦਾ, ਤੇ ਉੱਚੀ ਉੱਚੀ ਪਿਆ ਨੱਕ ਦੇ ਫੁਕਾਰੇ ਮਾਰੀ ਜਾਂਦੇ ਹੋ, ਕਿੱਡੀ ਕੁ ਸਿਆਣੀ ਗੱਲ ਆ ਗਈ।
ਨਾ ਮੇਰਾ ਬਾਈ ਯਾਰ, ਇਹ ਜਿਹੀਆਂ ਹਰਕਤਾਂ ਕਰਿਆ ਕਰੋ। ਆਪਾਂ ਪਹਿਲਾਂ ਹੀ ਬਥੇਰੇ ਬਦਨਾਮ ਹੋ ਗਏ ਇਹਨਾਂ ਮੁਲਕਾਂ 'ਚ, ਮਾੜਾ ਮੋਟਾ ਸਿਆਣਪ ਵਰਤ ਲਿਆ ਕਰੋ। ਜਾਂ ਤਾਂ ਹੋਵੇ ਨਾ ਨਾ ਹੋਵੇ, ਨਿੱਪੀਗਨ ਦੇ ਵਿੱਚ ਵਿੱਚ ਐਡਾ ਤਕੜਾ ਟਰੱਕ ਸਟਾਪ ਆ, ਉਹ ਪੈਟਰੋਲ ਵਾਲਾ ਹੋ ਗਿਆ, ਨਹੀਂ ਉਹ ਐਸੋ ਦਾ ਹੈਗਾ, ਹਸਕੀ ਦਾ ਹਨਾ, ਉੱਥੇ ਜਾ ਵੜੋ ਯਾਰ। ਉੱਥੇ ਬਹੁਤ ਸਗੋਂ ਉੱਥੇ ਪੰਜ ਚਾਰ ਸ਼ੈਂਕ ਲੱਗੇ ਪਏ ਉਹਨਾਂ ਦੇ ਵਾਸ਼ ਬੇਸਿਨ, ਉੱਥੇ ਸ਼ੇਵ ਕਰ ਲਓ ਸਾਲਾ ਬਾਹਰ ਉਹਨਾਂ ਉੱਥੇ ਤਾਂ ਸ਼ਾਵਰ ਵੀ ਹੈਗੇ ਆਗੇ। ਜੇ ਨਹੀਂ ਤਾਂ ਜਮਾਂ ਟਿਮ ਦੇ ਨਾਲ ਹੀ ਸ਼ਾਵਰ ਹੈਗੇ, ਉੱਥੇ ਜਾ ਵੜੋ ਉਹਨਾਂ ਦੇ, ਜਿਹੜੇ ਮੈਂ ਦੱਸੀ ਇੰਨਾ ਇੱਕੋ ਪਾਰਕਿੰਗ 'ਚ। ਮੇਰਾ ਬਾਈ ਮਾੜਾ ਮੋਟਾ ਦਿਮਾਗ ਤੋਂ ਕੰਮ ਲਿਆ ਕਰੋ, ਆਪਾਂ ਪਹਿਲਾਂ ਹੀ ਬਹੁਤ ਬਦਨਾਮ ਆ, ਸਾਰਿਆਂ ਨੂੰ ਹੀ ਪਤਾ ਹੈਗਾ ਇੱਥੇ। ਇਹ ਤਾਂ ਪਹਿਲਾਂ ਹੀ ਨਹੀਂ ਟੀਚਰਾਂ ਕਰਨੋਂ ਹਟਦੇ ਗੋਰੇ ਤਾਂ। ਤੇ ਜੇ ਤੇਰੀ ਉੱਥੇ ਉਹ ਵੀਡੀਓ ਬਣਾ ਲੈਂਦੇ ਵੀ ਟਿਮ ਹੋਰਟਨ ਦੇ ਵਾਸ਼ਰੂਮ 'ਚ ਵੀ ਐਂ ਕਰੀ ਜਾਂਦਾ, ਕੀ ਚੰਗਾ ਲੱਗਦਾ ਮੁੜ ਕੇ? ਨਾ ਮੇਰਾ ਭਰਾ, ਧਿਆਨ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ। ਜਿਹੜਾ ਫਰੰਟ ਵਾਲਾ ਸ਼ੀਸ਼ਾ ਨਾ, ਜੇ ਇਹਨੂੰ ਤੁਰੇ ਜਾਂਦੇ ਤੇ ਮੰਨ ਲਓ ਸੌ ਤੇ ਜਾਂਦੇ ਨੂੰ ਸਾਫ਼ ਕਰਦੇ ਬਈ, ਆਹ ਗੰਦੇ ਕਰ ਦਿੰਦਾ ਨਾਲੇ ਤਾਂ ਹਨਾ ਆਹ ਸ਼ੀਸ਼ੇ ਤੇ ਨਾਲੇ ਉਹ ਬਾਹਰਲੇ। ਇਹਦਾ ਤਾਂ ਆਹੀ ਤਰੀਕਾ, ਜਦੋਂ ਕਿਤੇ ਟਰੱਕ ਹੌਲੀ ਹੁੰਦਾ ਜਾਂ ਖੜਦੇ ਹੋ ਹਨਾ, ਆਹ ਦਿਨਾਂ 'ਚ ਬਾਕੀ ਸਿਰੇ ਕੰਸਟਰਕਸ਼ਨ ਵਗੈਰਾ ਚੱਲੀ ਜਾਂਦੀਆਂ, ਉਦੋਂ ਸਾਫ਼ ਕਰ ਲਓ। ਤੇ ਤੁਰੇ ਜਾਂਦੇ ਤੇ ਨਾ ਹੀ ਐਡਾ ਸੋਹਣਾ ਸਾਫ਼ ਹੁੰਦਾ ਹੈਗਾ। ਹੁਣ ਕਿਤੇ ਨਹੀਂ ਨਾ ਗਿਆ ਦੇਖੋ, ਤੇ ਨਹੀਂ ਇਹਨੇ ਆਹ ਸਾਰਾ ਸ਼ੀਸ਼ਾ ਭਰ ਦੇਣਾ ਸੀ, ਨਾਲੇ ਉਹ ਮੁੜ ਕੇ ਦੀਂਦਾ ਨਹੀਂ ਸਾਈਡਾਂ ਤੇ। ਗਰਮੀ ਗਰਮੀ ਬਸ ਹੁਣ ਐਂ ਕੰਸਟਰਕਸ਼ਨ ਚੱਲੀ ਜਾਣੀ ਆ। ਇਹਦਾ ਵੀ ਤਰੀਕਾ ਹੁੰਦਾ, ਜਦੋਂ ਨਾ ਥੱਲੇ ਮੁੜਿਆ ਆ ਉਦੋਂ ਇਧਰੋਂ ਪਾਣੀ ਵਾਲਾ ਨੱਪੋ ਵੀ ਪਾਣੀ ਉੱਥੋਂ ਫਿਰ ਇੱਧਰ ਸਿਰੇ ਤੇ ਨਹੀਂ ਜਾਂਦਾਗਾ, ਵੀ ਬਾਹਰ ਨਹੀਂ, ਬਾਹਰ ਹੀ ਡੁੱਲ ਜਾਂਦਾ ਤੁਰੇ ਜਾਂਦੇ ਤੇ ਤਾਂ ਜਮਾਂ ਹੀ। ਉਹੀ ਟਰੱਕ ਤੁਰੇ ਆਉਂਦੇ ਆ ਸਾਰੇ ਰਸ਼ ਆਵਰ ਵਾਲੇ। ਸ਼ੀਸ਼ੇ ਉਸ਼ੇ ਸਾਫ਼ ਕਰਕੇ ਅਵਾਂਤਰ ਗੇੜਾ ਕੱਢਿਆ ਏ। ਹੋਰ ਫਲੈਸ਼ਰ ਮੈਂ ਆਨ ਕਰ ਗਏ, ਮੈਂ ਕਿਹਾ ਯਾਰੀ ਆ ਜਾਂਦਾ, ਕਿਉਂਕਿ ਪੰਪ ਤਾਂ ਵਿਹਲਾ ਹੀ ਪਿਆ, ਆਪਾਂ ਕਿਹੜਾ ਉਹਦੇ ਕਹਿਣ ਵਾਂਗੂ ਉੱਥੇ ਰਹਿਣਾ ਸੀਗਾ। ਟਾਈਮ ਨਹੀਂ ਕਹਿੰਦੇ ਬੜਾ ਲਾਈਦਾ ਟਾਈਮ ਫਿਰ ਉਹ ਆ ਬਾਈ ਵੀ ਦੇਖ ਆਉਂਦਾ ਨਾ ਮੁੰਡਿਆ। ਬੜੀ ਨਾ ਹਵਾ ਮਾਰ ਦਗੇ ਯਾਰ ਪਹਿਲਾਂ ਟਰੱਕ 'ਚ ਨਾ। ਆ ਤਾਂ ਜਾੜ ਚ ਆ ਕੇ ਜਮਾਂ ਤੇਲ ਵਾਲੀ ਲਾਈਟ ਜਾਗ ਗਈ, ਜਾਗ ਗਈ। ਲਾਸਟ ਟਾਈਮ ਨਾਲੋਂ ਯਾਰ ਅੱਜ ਤੇਲ ਜ਼ਿਆਦਾ ਖਾ ਗਿਆ ਟਰੱਕ।
Seven hundred eighty-six thousand three hundred seventy-five has less than six.
ਉਹ ਬੱਸ ਬੀਬਾ, ਕਿੱਧਰ ਲਾਈਏ, ਕਿੱਧਰ ਲਾਈਏ? ਇੱਥੇ ਲਾ ਦਈਏ ਫਿਰ। ਉਹਦੇ ਖਾਲੀ ਜਾਏ ਭਰਤਨ ਲੈ। ਰੋਇ ਰੋਸ ਖੜੀ ਆ ਆਰ ਆਰ।
ਨੌ ਵੱਜ ਗਿਆ, ਹਜੇ ਵੀ ਕਿੱਡਾ ਦਿਨ ਖੜਾ। ਵਾਹ ਜੀ ਵਾਹ। ਉਧਰ ਪਤਾ ਨਹੀਂ ਕੀ ਟਾਇਰ ਤੇ ਲੱਦੀ ਜਾਂਦੇ ਆ, ਜਿਹੜੇ ਪੁਰਾਣੇ ਟਾਇਰ ਆ ਮੈਨੂੰ ਲੱਗਦਾ ਉਹ ਵਾਲੇ ਟ੍ਰੇਲਰ 'ਚ ਭਰੀ ਜਾਂਦੇ ਆ। ਉਹ ਭੱਜ ਚੱਲੋ ਘਰਾਂ ਨੂੰ, ਭੱਜ ਚੱਲੋ, ਨਿਕਲ ਜੋ ਕਹਿੰਦੇ ਬਹਿ ਬਹਿ ਕੇ। ਪਾਰਕਿੰਗ ਆਪਣੀ ਪੱਕੀ ਚ ਹੀ ਲਾਤਾ ਆਪਾਂ। ਆਪਾਂ ਕਰੀਏ ਸਮਾਨ ਸਮੂਨ ਇਕੱਠਾ ਤੇ ਭੱਜੀਏ ਘਰਾਂ ਨੂੰ। ਤੇ ਤੁਸੀਂ ਕਰੋ ਸਾਰੇ ਜਾਣੇ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ। ਕਰਦੇ ਨਹੀਂ ਤੁਸੀਂ, ਵੀਡੀਓ ਦੇਖ ਕੇ ਬਾਹਲੇ ਬੰਦੇ ਉਵੇਂ ਹੀ ਲੰਘ ਜਾਂਦੇ ਆ। ਤੇ ਇੱਕ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ ਵੀਡੀਓ ਨੂੰ, ਇੰਨੇ ਨਾਲ ਵੀਡੀਓ ਫਿਰ ਤੁਹਾਨੂੰ ਪਤਾ ਸਾਰਿਆਂ ਤਾਈਂ ਪਹੁੰਚਦੀ ਆ ਤੇ ਆਪਣੇ ਵਿਊ ਵੱਧਦੇ ਆ। ਠੀਕ ਹੈ ਜੀ, ਮਿਲਦੇ ਆ ਫੇਰ। ਚੱਲੀਏ ਘਰਾਂ ਨੂੰ, ਬਹੁਤ ਦਿਨ ਹੋ ਗਏ।